ਜੈ ਮਾਤਾ ਦੀ। ਹਾਂਜੀ, ਇੱਕ ਬਹੁਤ ਹੀ ਵਧੀਆ ਅਸੀਂ ਤੁਹਾਡੇ ਵਾਸਤੇ ਨੁਸਖਾ ਲੈ ਕੇ ਕਿ ਤੇਜ ਪੱਤਾ ਹੈ। ਤੇਜ ਪੱਤੇ ਨੂੰ ਆਪਾਂ ਪੀਸ ਲੈਣਾ ਹੈ, ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ ਹੈ। ਕਈ ਵਾਰੀ ਆਪਣੇ ਦੰਦਾਂ ਦਾ ਪੀਲਾਪਨ ਹੋ ਜਾਂਦਾ ਹੈ, ਚਾਹੇ ਕੀੜਾ ਵੀ ਲੱਗ ਜਾਂਦਾ ਹੈ ਅਤੇ ਦੰਦ ਖਰਾਬ ਹੋ ਜਾਂਦੇ ਆ ਕਿ ਦੰਦਾਂ ਵਿੱਚੋਂ ਪੀੜਾਂ ਹੀ ਨਿਕਲਦੀਆਂ ਰਹਿੰਦੀਆਂ ਨੇ। ਅਤੇ ਆਪਾਂ ਇਹਦਾ ਪੇਸਟ ਤਰ੍ਹਾਂ ਪੇਸਟ ਬਣਾ ਕੇ ਬਰਸ਼ ਤੇ ਲਾ ਕੇ ਆਪਾਂ ਪੇਸਟ ਕਰ ਸਕਦੇ ਹਾਂ। 10-15 ਦਿਨਾਂ ਵਿੱਚ ਹੀ ਆਪਣਾ ਦੰਦ ਬਿਲਕੁਲ ਹੀ ਸਾਫ਼ ਹੋ ਜਾਣਗੇ ਤੇ ਚਾਂਦੀ ਵਾਂਗੂ ਆਪਣੇ ਦੰਦ ਚਮਕਣ ਲੱਗ ਜਾਣਗੇ। ਇਸ ਚੀਜ਼ ਦਾ ਉਪਾਅ ਇੱਕ ਹੋਰ ਵੀ ਹੈ ਕਿ ਇਸ ਨੂੰ ਆਪਾਂ ਜਿਵੇਂ ਇਸ ਦੇ ਉੱਤੇ ਦੋ ਲੌਂਗ ਰੱਖ ਕੇ ਅਤੇ ਲਾਚੀ ਰੱਖ ਕੇ ਆਪਾਂ ਜਿਵੇਂ ਅਗਨੀ ਆਰਤੀ ਕਰਦੇ ਹਾਂ ਮੰਦਰ ਦੇ ਵਿੱਚੋਂ, ਚਾਹੇ ਕੁਛ ਵੀ ਹੈ, ਆਪਾਂ ਆਰਤੀ ਕਰ ਸਕਦੇ ਹਾਂ। ਤੇ ਕਈ ਵਾਰੀ ਨੈਗੇਟਿਵਿਟੀ ਹੁੰਦੀ ਹੈ ਘਰ ਦੇ ਵਿੱਚ, ਆਪਣੇ ਇਲਾਜ ਕਰਵਾਉਣਾ, ਦਵਾਈ ਕਰਵਾਉਣੀ ਹੁੰਦੀ ਹੈ, ਦਵਾਈ ਨਹੀਂ ਲੱਗਦੀ, ਕਿਸੇ ਤਰ੍ਹਾਂ ਦੀ ਕੋਈ ਵੀ ਬੁਰੀ ਆਤਮਾ ਹੁੰਦੀ ਹੈ, ਇਹਦੇ ਨਾਲ ਉਹ ਵੀ ਭੱਜ ਜਾਂਦੀ ਹੈ। ਇਹ ਬਹੁਤ ਹੀ ਵਧੀਆ ਕੀਮਤੀ ਚੀਜ਼ ਹੈ ਤੇ ਬਹੁਤ ਹੀ ਵਧੀਆ ਚੀਜ਼ ਹੈ। ਅਗਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ ਜੀ। ਸ਼ੇਅਰ ਕਰਦੇ ਰਿਹਾ ਕਰੋ, ਲਾਈਕ ਕਰਦੇ ਰਿਹਾ ਕਰੋ।